ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਪੀ ਐਸ ਟੀਵੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਪਾਣੀ ਦੇ ਇੱਕ ਛੋਟੇ ਜਿਹੇ ਨੁਕਤੇ ਬਾਰੇ, ਜੋ ਕਿ ਸਾਡੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਸਕਦਾ ਹੈ। ਇਹ ਪਾਣੀ ਦਾ ਇੱਕ ਛੋਟਾ ਜਿਹਾ ਨੁਕਤਾ ਤੁਹਾਡੀ ਜ਼ਿੰਦਗੀ ਦੇ ਵਿੱਚ ਬਰਕਤਾਂ ਤੇ ਖੁਸ਼ੀਆਂ ਲੈ ਕੇ ਆਵੇਗਾ। ਪਿਆਰੀ ਸਾਧ ਸੰਗਤ ਜੀ, ਰਾਤ ਨੂੰ ਜਦੋਂ ਅਸੀਂ ਸੌਣਾ ਹੈ ਤਾਂ ਪਾਣੀ ਦਾ ਇੱਕ ਬਰਤਨ ਭਰ ਕੇ ਆਪਣੇ ਸਿਰਹਾਣੇ ਰੱਖ ਲੈਣਾ ਹੈ। ਭਾਂਡਾ ਚਾਹੇ ਤਾਂ ਤੁਸੀਂ ਕੋਈ ਵੀ ਲੈ ਸਕਦੇ ਹੋ, ਚਾਹੇ ਮਿੱਟੀ ਦਾ ਹੋਵੇ, ਚਾਹੇ ਕੱਚ ਦਾ ਜਾਂ ਸਟੀਲ ਦਾ ਜਾਂ ਫਿਰ ਪਲਾਸਟਿਕ ਦਾ ਵੀ ਲੈ ਸਕਦੇ ਹੋ। ਭਾਂਡਾ ਵੀ ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਹੋ, ਗਿਲਾਸ, ਗੜਵੀ, ਜੱਗ, ਕੁਛ ਵੀ। ਉਸ ਬਰਤਨ ਨੂੰ ਤੁਸੀਂ ਪਾਣੀ ਨਾਲ ਪੂਰੀ ਤਰ੍ਹਾਂ ਭਰ ਕੇ ਆਪਣੇ ਸਿਰਹਾਣੇ ਰੱਖ ਲਵੋ। ਉਸ ਪਾਣੀ ਦੇ ਭਰੇ ਬਰਤਨ ਨੂੰ ਪੂਰੀ ਰਾਤ ਹੀ ਪਿਆ ਰਹਿਣ ਦਿਓ। ਬਾਕੀ ਇਸ ਉਪਾਅ ਬਾਰੇ ਅਸੀਂ ਬਾਅਦ ਵਿੱਚ ਗੱਲ ਕਰਾਂਗੇ ਕਿ ਇਸ ਨੂੰ ਕਿਵੇਂ ਕਰਨਾ ਹੈ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕਿ ਸਾਡੀ ਜ਼ਿੰਦਗੀ ਦੇ ਵਿੱਚ ਇੰਨੀਆਂ ਮੁਸ਼ਕਿਲਾਂ, ਅੜਚਣਾਂ ਕਿਉਂ ਆਉਂਦੀਆਂ ਨੇ। ਇਹ ਸਭ ਸਾਡੀ ਜ਼ਿੰਦਗੀ ਦੇ ਵਿੱਚ ਆਲਸ ਕਰਕੇ ਹੈ, ਜਿਹੜਾ ਸਾਰਾ ਦਿਨ ਸਾਨੂੰ ਆਲਸ ਪਿਆ ਰਹਿੰਦਾ ਹੈ, ਸਾਨੂੰ ਦਲਿੱਦਰ ਪਿਆ ਰਹਿੰਦਾ ਹੈ। ਕੁਝ ਲੋਕ ਕਹਿੰਦੇ ਨੇ ਕਿ ਸਾਡਾ ਕੰਮ ਕਰਨ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ, ਜਾਂ ਫਿਰ ਕਈ ਲੋਕ ਕਹਿੰਦੇ ਨੇ ਕਿ ਸਾਡਾ ਕੰਮ ਕਰਨ ਨੂੰ ਤਾਂ ਬਹੁਤ ਦਿਲ ਕਰਦਾ ਹੈ, ਪਰ ਸਾਡਾ ਸਰੀਰ ਨਹੀਂ ਸਾਥ ਦਿੰਦਾ, ਸਾਡਾ ਸਰੀਰ ਥੱਕਿਆ ਥੱਕਿਆ ਰਹਿੰਦਾ ਹੈ। ਪਤਾ ਨਹੀਂ ਇਸ ਤਰ੍ਹਾਂ ਕਿਉਂ ਹੁੰਦਾ ਹੈ, ਕਿਉਂਕਿ ਕਈ ਵਾਰ ਅਸੀਂ ਆਪਣੇ ਸਰੀਰ ਨੂੰ ਬਹੁਤ ਹੀ ਆਰਾਮ ਦੀ ਆਦਤ ਪਾ ਲੈਂਦੇ ਹਾਂ। ਸਾਧ ਸੰਗਤ ਜੀ, ਕਿਹਾ ਜਾਂਦਾ ਹੈ ਕਿ ਅਸੀਂ ਜਿੰਨਾ ਹੀ ਕੰਮ ਕਰਾਂਗੇ, ਓਨਾ ਹੀ ਸਾਡਾ ਸਰੀਰ ਤੰਦਰੁਸਤ ਰਹਿੰਦਾ ਹੈ। ਫਿਰ ਆਲਸ ਤੇ ਸੁਸਤੀ ਸਾਡੇ ਤੋਂ ਬਹੁਤ ਦੂਰ ਰਹਿਣਗੇ। ਸੋ ਸਭ ਤੋਂ ਪਹਿਲਾਂ ਅਸੀਂ ਆਪਣੇ ਸਰੀਰ ਚੋਂ ਆਲਸ ਤੇ ਸੁਸਤੀ ਨੂੰ ਦੂਰ ਕਰਨਾ ਹੈ। ਇਸ ਲਈ ਇਸ ਲਈ ਅਸੀਂ ਉਹ ਪਾਣੀ ਦਾ ਨੁਕਤਾ ਵਰਤਣਾ ਹੈ। ਸਾਧ ਸੰਗਤ ਜੀ, ਸਾਡੀ ਜ਼ਿੰਦਗੀ ਦੇ ਵਿੱਚੋਂ ਆਲਸ ਤੇ ਦਲਿੱਦਰ ਉਸ ਦਿਨ ਹੀ ਦੂਰ ਜਾਵੇਗਾ, ਜਿਸ ਦਿਨ ਤੋਂ ਅਸੀਂ ਜਲਦੀ ਉੱਠਣਾ ਸ਼ੁਰੂ ਕਰ ਦੇਵਾਂਗੇ।
ਜਦੋਂ ਅਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਾਂਗੇ ਤਾਂ ਉਦੋਂ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਆਉਣਾ ਸ਼ੁਰੂ ਹੋ ਜਾਏਗਾ। ਬਹੁਤੇ ਲੋਕ ਇਸ ਤਰ੍ਹਾਂ ਕਰਦੇ ਨੇ ਕਿ ਉਹ ਰਾਤ ਨੂੰ ਬਹੁਤ ਲੇਟ ਸੌਂਦੇ ਨੇ ਅਤੇ ਸਵੇਰੇ ਲੇਟ ਹੀ ਉੱਠਦੇ ਨੇ। ਉਹ ਰੋਜ਼ ਹੀ ਸੂਰਜ ਚੜ੍ਹਨ ਤੋਂ ਬਾਅਦ ਵਿੱਚ ਉੱਠਦੇ ਹਨ। ਪਰ ਜਿਹੜਾ ਸਮਾਂ ਸੂਰਜ ਚੜ੍ਹਨ ਤੋਂ ਪਹਿਲਾਂ ਦਾ ਹੁੰਦਾ ਹੈ, ਉਹ ਸਮਾਂ ਬਹੁਤ ਹੀ ਵਧੀਆ ਹੁੰਦਾ ਹੈ, ਤਾਕਤਵਰ ਹੁੰਦਾ ਹੈ। ਉਹ ਸਮਾਂ ਸਾਰੇ ਦਿਨ ਦੇ ਬਰਾਬਰ ਪੂਰੀ ਤਰ੍ਹਾਂ ਸ਼ਕਤੀਸ਼ਾਲੀ ਹੁੰਦਾ ਹੈ, ਕਿਉਂਕਿ ਉਸ ਵੇਲੇ ਪੂਰੀ ਦੁਨੀਆ ਸੁੱਤੀ ਪਈ ਹੁੰਦੀ ਹੈ। ਉਸ ਵੇਲੇ ਸਿਰਫ ਰੱਬ ਨੂੰ ਯਾਦ ਕਰਨ ਵਾਲੇ ਹੀ ਉੱਠਦੇ ਨੇ ਜਾਂ ਫਿਰ ਜਿਨ੍ਹਾਂ ਨੂੰ ਕੋਈ ਜ਼ਰੂਰੀ ਕੰਮ ਹੁੰਦੇ ਨੇ, ਉਹ ਹੀ ਆਪਣੇ ਕੰਮਾਂ ਕਾਰਾਂ ਕਰਕੇ ਉੱਠਦੇ ਨੇ। ਪਰ ਬਹੁਤੇ ਲੋਕ ਉਸ ਵੇਲੇ ਸੁੱਤੇ ਪਏ ਹੁੰਦੇ ਨੇ, ਜਿਸ ਕਰਕੇ ਵਾਤਾਵਰਨ ਵਿੱਚ ਕੋਈ ਵੀ ਪ੍ਰਦੂਸ਼ਣ ਨਹੀਂ ਹੁੰਦਾ, ਜਿਵੇਂ ਕਿ ਸ਼ੋਰ ਪ੍ਰਦੂਸ਼ਣ, ਧੂੰਆਂ ਪ੍ਰਦੂਸ਼ਣ, ਜੋ ਕਿ ਮੋਟਰਸਾਈਕਲ, ਗੱਡੀਆਂ ਨਾਲ ਹੁੰਦਾ ਹੈ। ਸਵੇਰ ਦਾ ਸਮਾਂ ਬਹੁਤ ਹੀ ਸ਼ਾਂਤ ਹੁੰਦਾ ਹੈ। ਜਦੋਂ ਅਸੀਂ ਸਵੇਰੇ ਸਵੇਰ ਉੱਠਦੇ ਹਾਂ ਤਾਂ ਸਾਡੇ ਮਨ ਅਤੇ ਤਨ ਨੂੰ ਸ਼ਕਤੀ ਮਿਲਦੀ ਹੈ। ਸਵੇਰ ਦੀ ਨੀਂਦ ਜੇਕਰ ਅਸੀਂ ਛੱਡ ਦਿੱਤੀ ਤਾਂ ਤਾਂ ਸਾਨੂੰ ਬਹੁਤ ਕੁਝ ਮਿਲ ਜਾਵੇਗਾ। ਸਿਆਣੇ ਕਹਿੰਦੇ ਹੁੰਦੇ ਸੀ ਕਿ ਜੇ ਕੁਛ ਪਾਉਣਾ ਹੋਵੇ ਤਾਂ ਕੁਝ ਖੋਣਾ ਵੀ ਪੈਂਦਾ ਹੈ। ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬੀ, ਤਰੱਕੀ, ਬਰਕਤ ਪਾਉਣ ਦੇ ਲਈ ਸਾਨੂੰ ਸਵੇਰ ਦੀ ਨੀਂਦ ਛੱਡਣੀ ਪਵੇਗੀ। ਜੇ ਤੁਸੀਂ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਹੈ ਤਾਂ ਸਵੇਰ ਦਾ ਸਮਾਂ ਸੰਭਾਲਣਾ ਪੈਣਾ ਹੈ। ਸਵੇਰੇ ਜਲਦੀ ਉੱਠਣ ਵਾਲਾ ਇਨਸਾਨ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਰਹਿੰਦਾ ਹੈ, ਕਿਉਂਕਿ ਜਦੋਂ ਅਸੀਂ ਸਵੇਰੇ ਜਲਦੀ ਉੱਠਦੇ ਹਾਂ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਨਾਮ ਜਪਿਆ ਅਤੇ ਗੁਰਬਾਣੀ ਦਾ ਗਿਆਨ ਹਾਸਲ ਕੀਤਾ, ਫਿਰ ਆਪਣੇ ਕੰਮਾਂ ਕਾਰਾਂ ਨੂੰ ਸ਼ੁਰੂ ਕੀਤਾ। ਜਦੋਂ ਅਸੀਂ ਸਵੇਰੇ ਜਲਦੀ ਉੱਠਦੇ ਹਾਂ ਤਾਂ ਸਾਰੇ ਕੰਮ ਵੀ ਜਲਦੀ ਖਤਮ ਕਰ ਲੈਂਦੇ ਹਾਂ। ਤਾਂ ਇਸ ਲਈ ਰਾਤ ਨੂੰ ਵੀ ਟਾਈਮ ਨਾਲ ਸੌਣਾ ਚਾਹੀਦਾ ਹੈ ਅਤੇ ਲੇਟ ਨਾਈਟ ਸੌਣ ਦੀ ਆਦਤ ਵੀ ਛੱਡ ਦੇਣੀ ਚਾਹੀਦੀ ਹੈ। ਜੇਕਰ ਰਾਤ ਨੂੰ ਅਸੀਂ ਜਲਦੀ ਸੋਵਾਂਗੇ ਤਾਂ ਸਵੇਰੇ ਜਲਦੀ ਉੱਠਾਂਗੇ।
ਕਈ ਲੋਕ ਕਹਿੰਦੇ ਨੇ ਕਿ ਸਾਨੂੰ ਸਵੇਰੇ ਜਾਗ ਜਲਦੀ ਹੀ ਆ ਜਾਂਦੀ ਹੈ, ਪਰ ਬਿਸਤਰ ਤੋਂ ਨਹੀਂ ਉੱਠਿਆ ਜਾਂਦਾ, ਜਾਂ ਫਿਰ ਘਰੇ ਕੋਈ ਹੋਰ ਮੈਂਬਰ ਉੱਠ ਜਾਵੇ ਤਾਂ ਸਾਡੀ ਜਾਗ ਖੁੱਲ੍ਹ ਜਾਂਦੀ ਹੈ, ਪਰ ਹਿੰਮਤ ਹੀ ਨਹੀਂ ਪੈਂਦੀ ਕਿ ਅਸੀਂ ਬਿਸਤਰ ਛੱਡ ਦਈਏ, ਅਸੀਂ ਵੀ ਉੱਠ ਕੇ ਰੱਬ ਦਾ ਨਾਮ ਜਪ ਲਈਏ ਜਾਂ ਫਿਰ ਆਪਣੇ ਕੰਮਕਾਰ ਕਰ ਲਈਏ। ਕਹਿੰਦੇ ਕਿ ਲੇਟ ਉੱਠਣ ਨਾਲ ਆਲਸ ਸੁਸਤੀ ਸਾਨੂੰ ਘੇਰਾ ਪਾ ਲੈਂਦੀ ਹੈ, ਅਸੀਂ ਫਿਰ ਦੁਬਾਰਾ ਸੌਂ ਜਾਂਦੇ ਹਾਂ। ਤਾਂ ਇਸ ਕਰਕੇ ਤੁਸੀਂ ਪਾਣੀ ਦਾ ਉਪਾਅ ਕਰਨਾ ਹੈ। ਜੇਕਰ ਸਵੇਰੇ ਜਲਦੀ ਜਾਗ ਆ ਜਾਵੇ ਤਾਂ ਬਿਸਤਰ ਨਹੀਂ ਛੱਡਿਆ ਜਾਂਦਾ, ਤਾਂ ਜਦੋਂ ਵੀ ਤੁਹਾਡੀ ਅੱਖ ਖੁੱਲ੍ਹੇ ਤਾਂ ਸਿਰਹਾਣੇ ਪਏ ਪਾਣੀ ਦੇ ਬਰਤਨ ਵਿੱਚੋਂ ਪਾਣੀ ਦੇ ਵਿੱਚੋਂ ਆਪਣੀਆਂ ਅੱਖਾਂ 'ਤੇ ਛਿੱਟੇ ਮਾਰੋ ਜਾਂ ਫਿਰ ਕੋਈ ਕੱਪੜਾ ਗਿੱਲਾ ਕਰਕੇ ਆਪਣੀਆਂ ਅੱਖਾਂ 'ਤੇ ਫੇਰ ਲਵੋ। ਕਿਉਂਕਿ ਸਵੇਰੇ ਸਵੇਰ ਜਦੋਂ ਸਾਡੇ ਸਰੀਰ ਨੂੰ ਪਾਣੀ ਲੱਗ ਜਾਂਦਾ ਹੈ ਤਾਂ ਫਿਰ ਆਲਸ ਤੇ ਸੁਸਤੀ ਸਾਡੇ ਤੋਂ ਦੂਰ ਹੋ ਜਾਂਦੀ ਹੈ। ਇਸ ਲਈ ਸਿਰਹਾਣੇ ਰੱਖੇ ਪਾਣੀ ਦੇ ਛਿੱਟੇ ਆਪਣੀਆਂ ਅੱਖਾਂ 'ਤੇ ਮਾਰ ਲਵੋ ਤਾਂ ਆਲਸ ਤੇ ਸੁਸਤੀ ਬਿਲਕੁਲ ਹੀ ਦੂਰ ਹੋ ਜਾਣਗੇ। ਤੁਸੀਂ ਆਰਾਮ ਨਾਲ ਉੱਠ ਜਾਵੋਗੇ। ਇਸ ਤਰ੍ਹਾਂ ਤੁਸੀਂ ਕੁਝ ਦਿਨ ਕਰ ਲਵੋ। ਇਹ ਨੁਕਤਾ ਬਹੁਤ ਹੀ ਲਾਭਕਾਰੀ ਹੈ। ਜੇਕਰ ਤੁਸੀਂ ਵੀ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਹੋ, ਸਵੇਰ ਦਾ ਸਮਾਂ ਸੰਭਾਲਣਾ ਚਾਹੁੰਦੇ ਹੋ, ਤਾਂ ਤੁਹਾਨੂੰ ਫਿਰ ਇਹ ਨੁਕਤਾ ਅਪਣਾਉਣਾ ਪਵੇਗਾ। ਇਹ ਨੁਕਤਾ ਤੁਹਾਡੇ ਜਲਦੀ ਉੱਠਣ ਦੇ ਬਹੁਤ ਹੀ ਕੰਮ ਆਵੇਗਾ। ਯਕੀਨ ਮੰਨਿਓ, ਜਿਸ ਦਿਨ ਤੋਂ ਆਪਾਂ ਅੰਮ੍ਰਿਤ ਵੇਲੇ ਉੱਠਣ ਲੱਗ ਪਏ ਤੇ ਵਾਹਿਗੁਰੂ ਜੀ ਦਾ ਨਾਮ ਜਪਣ ਲੱਗ ਪਏ, ਜਿਸ ਦਿਨ ਤੋਂ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਦੇ ਨਾਲ ਖਤਮ ਕਰਨਾ ਸ਼ੁਰੂ ਕਰ ਦਿੱਤਾ, ਸਾਡੀ ਜ਼ਿੰਦਗੀ ਦੇ ਸਾਰੇ ਹੀ ਦੁੱਖ ਕਲੇਸ਼ ਖਤਮ ਹੋ ਜਾਣਗੇ। ਸਾਡੇ ਕੰਮਾਂ ਕਾਰਾਂ ਵਿੱਚ ਰੁਕਾਵਟ ਕਿਉਂ ਆਉਂਦੀ ਹੈ, ਕਲੇਸ਼ ਕਿਉਂ ਹੁੰਦਾ ਹੈ, ਦੁੱਖ ਦੂਰ ਕਿਉਂ ਹੁੰਦੇ ਹਨ? ਕਿਉਂਕਿ ਅਸੀਂ ਆਪਣੇ ਆਪ ਨੂੰ ਇੱਕ ਆਦਤ ਪਾ ਰੱਖੀ ਹੈ ਕਿ ਆਪਾਂ ਹਰ ਕੰਮ ਨੂੰ ਕੱਲ੍ਹ ਕਰਾਂਗੇ।
ਸਾਡਾ ਮਨ ਵੀ ਬਹਾਨੇ ਮਾਰਨ ਲੱਗ ਪਿਆ ਹੈ। ਜਦੋਂ ਵੀ ਅਸੀਂ ਸਵੇਰੇ ਜਲਦੀ ਉੱਠਣ ਬਾਰੇ ਗੱਲ ਕਰਦੇ ਹਾਂ ਤਾਂ ਸਾਡਾ ਮਨ ਸਾਨੂੰ ਕਈ ਬਹਾਨੇ ਦਿੰਦਾ ਹੈ ਕਿ ਸਾਡਾ ਸਰੀਰ ਨਹੀਂ ਠੀਕ, ਸਰੀਰ ਨੂੰ ਥਕਾਵਟ ਹੋਈ ਹੈ, ਕਿ ਰਾਤ ਲੇਟ ਨਾਈਟ ਤੱਕ ਕੰਮ ਕਰਦੇ ਰਹੇ ਸੀ, ਇਸ ਕਰਕੇ ਉੱਠਿਆ ਨਹੀਂ ਜਾ ਰਿਹਾ, ਕੱਲ੍ਹ ਤੋਂ ਜਲਦੀ ਉੱਠ ਜਾਇਆ ਕਰਾਂਗੇ। ਪਰ ਆਪਾਂ ਇਸ ਮਨ ਦੇ ਬਹਾਨਿਆਂ ਨੂੰ ਨਹੀਂ ਚੱਲਣ ਦੇਣਾ। ਆਪਾਂ ਅੰਮ੍ਰਿਤ ਵੇਲੇ ਉੱਠਣਾ ਹੈ। ਜਿਸ ਦਿਨ ਤੋਂ ਸਵੇਰੇ ਜਲਦੀ ਉੱਠ ਕੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣ ਦੀ ਆਦਤ ਪੈ ਗਈ, ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੱਤਾ ਤੇ ਫਿਰ ਇਸ਼ਨਾਨ ਕਰਕੇ ਗੁਰੂ ਦੀ ਬਾਣੀ ਦਾ ਗਿਆਨ ਹਾਸਲ ਕਰਨਾ ਹਾਸਲ ਕੀਤਾ, ਵਾਹਿਗੁਰੂ ਜੀ ਦਾ ਨਾਮ ਜਪਣਾ ਸ਼ੁਰੂ ਕੀਤਾ, ਤਾਂ ਸਾਡੀ ਜ਼ਿੰਦਗੀ ਉਸ ਦਿਨ ਤੋਂ ਹੀ ਸ਼ੁਰੂ ਹੋ ਜਾਵੇਗੀ। ਇਹ ਸਭ ਤਾਂ ਹੀ ਹੋ ਸਕਦਾ ਹੈ ਜੇਕਰ ਅਸੀਂ ਇਹ ਨੁਕਤਾ ਸੱਤ ਦਿਨ ਅਪਣਾ ਕੇ ਦੇਖਾਂਗੇ। ਇਹ ਨੁਕਤਾ ਤੁਹਾਡੇ ਬਹੁਤ ਕੰਮ ਆਵੇਗਾ। ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।